ਨੈਗੇਟਿਵ ਸੋਚ ਵਾਲੇ ਤੇ ਮਨ 'ਚ ਜ਼ਹਿਰ ਵਾਲੇ ਲੋਕਾਂ ਨੂੰ ਆਪਣੇ ਦਿਮਾਗ 'ਚ ਜਗ੍ਹਾ ਨਾ ਦਿਓ, ਕਿਰਾਇਆ ਵਧਾਓ ਤੇ ਇਹਨਾਂ ਨੂੰ ਬਾਹਰ ਕੱਢੋ। ਹਰ ਕੋਈ ਤੁਹਾਨੂੰ ਪਸੰਦ ਨਹੀਂ ਕਰੂਗਾ, ਇਹੀ ਜੀਵਨ ਹੈ। ਸਭ ਨੂੰ ਸਭ ਕੁਝ ਦੱਸਣਾ ਬੰਦ ਕਰੋ। ਜ਼ਿਆਦਾਤਰ ਲੋਕਾਂ ਨੂੰ ਤੁਹਾਡੀ ਪਰਵਾਹ ਨਹੀਂ ਹੁੰਦੀ, ਕਈ ਤਾਂ ਗੁਪਤ ਰੂਪ ਵਿੱਚ ਤੁਹਾਡੀ ਅਸਫਲਤਾ ਦਾ ਇੰਤਜ਼ਾਰ ਕਰਦੇ ਨੇ। ਦਿਆਲੂ ਬਣੋ, ਪਰ ਲੋਕਾਂ ਨੂੰ ਆਪਣਾ ਉਪਯੋਗ ਨਾ ਕਰਨ ਦਿਓ। ਲੰਘ ਗਏ ਸਮੇਂ ਨਾਲ ਦੂਰੀ ਬਣਾ ਲਓ ਤਾਂ ਜੋ ਤੁਹਾਡਾ ਆਉਣ ਵਾਲਾ ਸਮਾਂ ਪਿਛਲਾ ਸੋਚ ਕੇ ਖਰਾਬ ਨਾ ਹੋਵੇ। ਇਕੱਲਾਪਣ ਉਹ ਕੀਮਤ ਹੈ ਜੋ ਖੁਦ ਨੂੰ ਸੁਧਾਰਨ ਲਈ ਚੁਕਾਉਣੀ ਪੈਂਦੀ ਹੈ। ਜੇ ਤੁਸੀਂ ਆਪਣੇ ਮਨ ਤੇ ਕਾਬੂ ਨਹੀਂ ਕਰੋਗੇ ਤਾਂ ਇਸ ਤੇ ਕੋਈ ਹੋਰ ਕਰੇਗਾ। ਲੋਕ ਆਉਂਦੇ ਜਾਂਦੇ ਨੇ, ਆਪਣੇ ਆਪ ਤੇ ਧਿਆਨ ਦਿਓ। ਟੁੱਟੇ ਹੋਏ ਲੋਕਾਂ ਨੂੰ ਪ੍ਰਭਾਵਿਤ ਕਰਨ ਦੀ ਕੋਸ਼ਿਸ਼ 'ਚ ਖੁਦ ਨਾ ਟੁੱਟੋ। ਆਪਣੀ ਜ਼ਿੰਦਗੀ ਦੀ ਤੁਲਨਾ ਦੂਸਰਿਆਂ ਨਾਲ ਨਾ ਕਰੋ, ਕਿਉਂਕਿ ਤੁਹਾਨੂੰ ਉਹਨਾਂ ਦੇ ਸਫ਼ਰ ਬਾਰੇ ਨਹੀਂ ਪਤਾ। ਕੋਈ ਵੀ ਤੁਹਾਡੇ ਜੀਵਨ ਬਾਰੇ ਸਮਝ ਨਹੀਂ ਸਕਦਾ, ਹਰ ਕਿਸੇ ਅੱਗੇ ਜਾ ਕੇ ਨਾ ਰੋਵੋ। ਆਪਣੀ ਆਰਥਿਕ ਸਥਿਤੀ ਨੂੰ ਗੰਭੀਰਤਾ ਨਾਲ ਲਵੋ, ਪੈਸਾ ਬਹੁਤ ਚੀਜ਼ਾਂ ਦਾ ਹੱਲ ਹੈ। ਆਪਣੇ ਸਮੇਂ ਦੇ ਪ੍ਰਤੀ ਸਵਾਰਥੀ ਬਣੋ, ਕਿਉਂਕਿ ਬਹੁਤ ਲੋਕ ਇਸ ਦੇ ਲਾਇਕ ਨਹੀਂ ਹਨ। ਦੂਸਰੇ ਲੋਕ ਤੁਹਾਡੇ ਬਾਰੇ ਕੀ ਸੋਚਦੇ ਹਨ, ਇਹ ਸੋਚਣਾ ਤੁਹਾਡਾ ਕੰਮ ਨਹੀਂ ਹੈ। ਆਪਣੇ ਤੋਂ ਬਿਹਤਰ ਬਣਨ ਦਾ ਦਿਖਾਵਾ ਨਾ ਕਰੋ, ਆਪਣੀ ਰਫ਼ਤਾਰ ਨਾਲ ਜੀਵਨ ਜੀਓ। ਲੋਕ ਛੱਡ ਜਾਂਦੇ ਨੇ, ਪਿਆਰ ਦੁੱਖ ਦਿੰਦਾ ਹੈ, ਦੋਸਤ ਛੱਡ ਜਾਂਦੇ ਨੇ, ਹੋਰ ਚੀਜ਼ਾਂ ਗਲਤ ਹੋ ਜਾਂਦੀਆਂ ਨੇ, ਪਰ ਯਾਦ ਰੱਖਣਾ, ਜ਼ਿੰਦਗੀ ਚੱਲਦੀ ਰਹਿੰਦੀ ਹੈ। ਬਿਨਾਂ ਕਿਸੇ ਸਪਸ਼ਟੀਕਰਨ ਤੋਂ ਨਾ ਕਰਨਾ ਸਿੱਖੋ। ਚੰਗਾ ਇਨਸਾਨ ਬਣੋ, ਪਰ ਸਾਬਤ ਨਾ।
ਆਪਣੀ ਯੋਜਨਾ ਬਾਰੇ ਆਪਣੇ ਦੋਸਤਾਂ ਨੂੰ ਵੀ ਨਾ ਦੱਸੋ ਜਦੋਂ ਤੱਕ ਉਸ ਵਿੱਚ ਕੁਝ ਹੋ ਨਾ ਜਾਏ।
ਅਧਿਕ ਗੱਲਾਂ ਸਾਂਝਾ ਨਾ ਕਰੋ, ਗੁਪਤ ਰੱਖਣਾ ਇੱਕ ਤਾਕਤ ਹੈ। ਭਾਵਨਾਵਾਂ ਵਿੱਚ ਬਹਿ ਕੇ ਕੋਈ ਵੀ ਨਿਰਣੇ ਨਾ ਲਵੋ। ਜੋ ਵਿਅਕਤੀ ਜੋਖਮ ਲੈਣ ਤੋਂ ਡਰਦੇ ਹਨ, ਅਕਸਰ ਜ਼ਿੰਦਗੀ 'ਚ ਕੁਝ ਖਾਸ ਨਹੀਂ ਕਰ ਪਾਉਂਦੇ। ਨਿਰਾਸ਼ਾ ਤੋਂ ਬਚਣਾ ਹੈ, ਕਿਸੇ ਤੋਂ ਕੋਈ ਉਮੀਦ ਨਾ ਰੱਖੋ। ਜੇ ਕੋਈ ਤੁਹਾਨੂੰ ਨੀਚੇ ਲਿਆਉਣ ਦੀ ਕੋਸ਼ਿਸ਼ ਕਰ ਰਿਹਾ ਹੈ, ਟੈਨਸ਼ਨ ਨਾ ਲਓ, ਉਹ ਤੁਹਾਡੇ ਤੋਂ ਪਹਿਲਾਂ ਹੀ ਨੀਚੇ ਹੈ। ਦੋਸਤ ਸਮਝ ਨਾਲ ਚੁਣੋ, ਬਿਹਤਰ ਬਣਨ ਦਾ ਸਭ ਤੋਂ ਤੇਜ਼ ਤਰੀਕਾ ਬਿਹਤਰ ਲੋਕਾਂ ਨਾਲ ਘਿਰੇ ਰਹੋ। ਜੇਕਰ ਤੁਸੀਂ ਦੇਣ ਵਾਲੇ ਹੋ ਤਾਂ ਉਸ ਦੀ ਸੀਮਾ ਤੈਅ ਰੱਖੋ, ਕਿਉਂਕਿ ਲੈਣ ਵਾਲੇ ਦੀ ਕੋਈ ਸੀਮਾ ਨਹੀਂ ਹੁੰਦੀ। ਸਪਸ਼ਟੀਕਰਨ ਵਿੱਚ ਸਮਾਂ ਬਰਬਾਦ ਨਾ ਕਰੋ, ਲੋਕ ਸਿਰਫ ਉਹੀ ਸੁਣਦੇ ਨੇ ਜੋ ਉਹ ਸੁਣਨਾ ਚਾਹੁੰਦੇ ਨੇ। ਜਦੋਂ ਸਾਰੀਆਂ ਚੀਜ਼ਾਂ ਗਿਰਨ ਲੱਗਣ, ਉਦੋਂ ਵੀ ਮਜ਼ਬੂਤ ਰਹੋ। ਹਰ ਇੱਕ ਬਹਿਸ ਜਿੱਤਣ ਦੀ ਲੋੜ ਨਹੀਂ। ਸਫਲਤਾ ਦੀ ਕੋਈ ਲਿਫਟ ਨਹੀਂ ਹੁੰਦੀ, ਤੁਹਾਨੂੰ ਪੌੜੀਆਂ ਚੜ੍ਹਨੀਆਂ ਹੀ ਪੈਣ।